ਲੋਟੂ ਟੋਲੇ ਭੱਜਣਗੇ।
ਸਾਥੀਓ, ਅੱਜ ਆਪਾਂ ਪੰਜਾਬ ਦੇ ਕੋਨੇ-ਕੋਨੇ ਦੇ ਵਿੱਚੋਂ ਇੱਥੇ ਧਰਨਾ ਦਿੱਤਾ, ਰੋਸ ਮੁਜ਼ਾਹਰਾ ਕੀਤਾ ਆ, ਪੈਦਲ ਰੋਸ ਮਾਰਚ ਕੀਤਾ। ਆਪਾਂ ਸਵੇਰ ਦੀਆਂ ਸਾਰੇ ਲੀਡਰਾਂ ਦੀਆਂ ਸਪੀਚਾਂ ਸੁਣੀਆਂ, ਕੱਲੇ ਕੱਲੇ EMPLOYEE ਦੀ, ਕੱਲੀ ਕੱਲੀ ਕੈਟਾਗਰੀ ਦੀ ਸਟੇਜ ਤੋਂ ਗੱਲ ਹੋਈ ਆ। ਕੋਈ ਇਹ ਨਾ ਕਵੇ, ਜਿਹੜੀਆਂ ਕੋਈ ਮੰਨ ਲਓ ਕੋਈ ਭੁੱਲੀ ਵੀ ਹੋਊਗੀ ਵਿੱਚੋਂ, ਉਹ ਵੀ ਅੱਜ ਸਾਡੇ ਕੋਲ ਪਹੁੰਚ ਗਈ ਆ। ਉਹ ਅਸੀਂ ਜਦੋਂ ਅਗਲੀ ਮੀਟਿੰਗ ਹੈਗੀ ਆ, ਉਹਦੇ ਵਿੱਚ ਵੀ ਵਿਚਾਰ ਲਈ ਜਾਊਗੀ। ਬਾਕੀ ਆਪਾਂ ਜਿਹੜਾ ਆਉਣ ਵਾਲਾ ਅੱਜ ਪ੍ਰੋਗਰਾਮ ਦਿੱਤਾ ਵਾ, ਇੱਕ ਵਰਕ ਟੂ ਰੂਲ ਪੂਰੇ ਪੰਜਾਬ ਦੇ ਵਿੱਚ ਅੱਜ ਤੋਂ, ਜਿੱਥੇ ਨਹੀਂ ਹੋਇਆ ਪਹਿਲਾਂ, ਬਾਕੀ ਕਈਆਂ ਥਾਵਾਂ ਤੇ ਬਹੁਤ ਵਧੀਆ ਹੋਇਆ। ਅੱਜ ਤੋਂ ਪਹਿਰਾ ਦਈਏ sub division wise, sub division wise ਦੇ ਜਿਹੜੇ ਸਾਥੀ ਆ ਡਿਵੀਜ਼ਨ ਵਾਈਜ਼, ਉਹ ਪਹਿਰਾ ਦੇ ਕੇ ਵਰਕ ਟੂ ਰੂਲ ਲਾਗੂ ਕਰੀਏ। ਔਰ ਜਿਹੜੀ ਗਿਆਰਾਂ, ਬਾਰਾਂ, ਤੇਰਾਂ ਅਗਸਤ ਦੀ ਛੁੱਟੀ ਆ, ਉਹ ਕਹਿਣ ਦੀ ਲੋੜ ਨਾ ਪਵੇ, ਇੱਕ ਦੋ ਦਿਨ ਪਹਿਲਾਂ ਹੀ ਪਰਫਾਰਮਾ ਤੁਹਾਨੂੰ ਅਸੀਂ ਅੱਜ ਹੀ ਸੈਂਡ ਕਰ ਦਿਆਂਗੇ। ਉਹ ਵਰਕ ਟੂ ਰੂਲ ਛੁੱਟੀਆਂ ਭਰ ਭਰ ਕੇ ਪਹਿਲਾਂ ਦਫ਼ਤਰਾਂ ਪਹੁੰਚਾ ਦਿਓ, ਮੈਨੇਜਮੈਂਟ ਨੂੰ ਹੱਥਾਂ ਪੈਰਾਂ ਦੀ ਪੈ ਜੇ। ਅੱਜ ਤੁਹਾਡੀ ਏਕਾ ਸਦਕਾ ਵੇਖੋ ਡਾਇਰੈਕਟ, ਹਾਂਜੀ ਹਾਂਜੀ, ਸਾਰੇ ਇੱਥੇ ਪਹੁੰਚੇ ਆ। ਇਸ ਕਰਕੇ ਆਪਾਂ ਜਿਹੜੀ ਵਰਕ ਟੂ ਰੂਲ ਦੀ ਤੇ ਔਰ ਛੁੱਟੀ ਦੀ ਆ, ਇਹਦੀ ਆਪਾਂ ਟੋਟਲ ਕੋਈ ਵੀ ਸਾਥੀ ਸਾਰੇ ਜਥੇਬੰਦੀਆਂ ਨਾਲ ਮਿਲ ਕੇ, ਜੇ ਕੋਈ ਬਾਹਰ ਵੀ ਆ, ਉਹਨੂੰ ਅਪੀਲ ਕਰਕੇ ਵਿੱਚ ਮਿਲਾ ਕੇ ਤੇ ਵੱਧ ਤੋਂ ਵੱਧ ਆਪਾਂ ਕਰੀਏ। ਹੁਣ ਸਾਥੀ ਗੰਡੀਵਿੰਡ ਸਾਹਿਬ ਧੰਨਵਾਦ ਕਰਨਗੇ।